ਬੇਟਾ ਜੀ, ਕੀ ਕਹਿਣਾ ਚਾਹੋਗੇ, ਅੱਜ ਰਿਜ਼ਲਟ ਹੈ, ਕਿੰਨੀ ਖੁਸ਼ੀ ਹੈ ਪਹਿਲੀ ਗੱਲ ਤਾਂ?
ਬਹੁਤ ਜ਼ਿਆਦਾ ਖੁਸ਼ੀ ਹੈ ਸਰ।
ਉੱਚਾ ਸੰਗਣਾ ਨਹੀਂ।
ਕੀ ਕਿਸ ਤਰ੍ਹਾਂ ਸਟੱਡੀ ਦਾ ਕੀ ਰੂਟੀਨ ਰਹੀ ਹੈ ਤੁਹਾਡੀ ਇਹ?
ਪਹਿਲਾਂ ਤਾਂ ਸਕੂਲ ਹੀ ਜਾ ਸਕੂਲ ਤੋਂ ਆਉਣ ਤੋਂ ਬਾਅਦ ਫਿਰ ਸਟੱਡੀ ਸਟਾਰਟ ਕਰ ਦਿੰਦੇ ਸੀ ਅਤੇ ਰਾਤ ਨੂੰ ਵੀ ਮਤਲਬ ਲੇਟ ਨਾਈਟ ਤੱਕ ਸਟੱਡੀ ਕਰਦੇ ਸੀ।
ਕਿੰਨੀ ਕੁ ਮਿਹਨਤ ਕਰਨੀ ਫਿਰ, ਕਿੰਨਾ ਕਿੰਨਾ ਚਿਰ ਪੜ੍ਹਦੇ ਰਹੇ ਹੋ?
ਬਾਰਾਂ ਤੇਰਾਂ ਘੰਟੇ ਇੱਕ ਦਿਨ 'ਚ ਮਿਹਨਤ ਤਾਂ ਕਰਨੀ ਪੈਂਦੀ ਹੈ।
ਜੀ, ਜਿਸ ਤਰ੍ਹਾਂ ਬੱਚੇ ਸੋਸ਼ਲ ਮੀਡੀਆ ਨਾਲ ਜੁੜੇ ਰਹਿੰਦੇ ਆ, ਕੋਈ ਤੁਹਾਡਾ ਵੀ ਸੀ ਕੋਈ ਐਕਟੀਵਿਟੀ ਇਸ ਤਰ੍ਹਾਂ ਦੀ ਕੋਈ?
ਹਾਂਜੀ। ਨਹੀਂ, ਸੋਸ਼ਲ ਮੀਡੀਆ 'ਤੇ ਬਹੁਤ ਘੱਟ ਸੀ।
ਕੀ ਕਹਿਣਾ ਚਾਹੋਗੇ ਜਿਹੜੇ ਦੂਜੇ ਬੱਚੇ ਜਿਹੜੇ ਸਟੱਡੀ ਨਾਲ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਹੈ ਅਤੇ ਵਧੀਆ ਮਾਰਕਸ ਲੈਣੇ ਚਾਹੀਦੇ।
ਖੁਸ਼ੀ ਕਿੰਨੀ ਕੁ ਹੈ ਔਰ ਅਗਲਾ ਏਮ ਕੀ ਹੈ ਤੁਹਾਡਾ?
ਮੈਂ ਮੈਡੀਕਲ ਰੱਖੀ ਆ, ਹੁਣ ਪਲੱਸ ਵਨ ਕਲਾਸ 'ਚ ਮੈਂ ਡਾਕਟਰ ਬਣਨਾ ਚਾਹੁੰਦੀ
ਕੋਈ ਸਪੈਸ਼ਲ ਕਿਸ ਚੀਜ਼ ਦੀ?
ਹਾਂ। ਕਾਰਡੀਓਲੋਜਿਸਟ।
ਸਰ, ਕੀ ਕਹਿਣਾ ਚਾਹੋਗੇ, ਅੱਜ ਬੇਟੇ ਰਿਜ਼ਲਟ ਆਇਆ?
ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜੋ ਦਸਵੀਂ ਕਲਾਸ ਦਾ ਨਤੀਜਾ ਜਿਹੜਾ ਉਹ ਅਨਾਉਂਸ ਕੀਤਾ ਗਿਆ। ਇਹ ਸੰਸਥਾ ਦੀ ਜਿਹੜੀ ਵਿਦਿਆਰਥਣ ਹੈ ਰਤਿੰਦਰਦੀਪ ਕੌਰ, ਡਾਟਰ ਆਫ ਨਿਰਮਲ ਸਿੰਘ, ਉਸਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਮੈਟ੍ਰਿਕ ਦੇ ਐਗਜ਼ਾਮ ਦੇ ਵਿੱਚੋਂ ਛੇ ਸੌ ਪੰਜਾਹ ਦੇ ਵਿੱਚੋਂ ਛੇ ਸੌ ਪੰਜਾਹ ਅੰਕ ਹਾਸਲ ਕੀਤੇ ਹੈ। ਇਹ ਬਹੁਤ ਹੀ ਹੋਣਹਾਰ ਜਿਹੜੀ ਵਿਦਿਆਰਥਣ ਹੈ। ਨਰਸਰੀ ਕਲਾਸ ਤੋਂ ਲੈ ਕੇ ਹੀ ਜਿਹੜੀ ਟੈਂਥ ਕਲਾਸ ਤੱਕ ਜੋ ਅੱਜ ਨਾ ਆਪਣਾ ਰਿਜ਼ਲਟ ਅਨਾਉਂਸ ਹੋਇਆ ਹੈ, ਉਹ ਇਸ ਇਸੇ ਸਕੂਲ ਦੇ ਵਿੱਚ ਹੀ ਪੜ੍ਹ ਰਹੀ ਹੈ। ਨੈਸ਼ਨਲ ਲੈਵਲ ਦੀ ਇਹ ਬੱਚਾ ਜਿਹੜਾ ਹੈਗਾ ਆਪਣਾ ਉਹ ਜੀ ਪਹਿਲਾਂ ਨੈਟਬਾਲ ਦੇ ਵਿੱਚ ਅੰਡਰ ਸੈਵਨਟੀਨ ਦੇ ਵਿੱਚੋਂ ਗੋਲਡ ਮੈਡਲਿਸਟ ਹੈ ਜੀ। ਇਹ ਟੂਰਨਾਮੈਂਟ ਵੀ ਜਿਸ ਵਿੱਚ ਗੋਲਡ ਮੈਡਲਿਸਟ ਬੱਚਾ ਰਿਹਾ ਜੀ, ਉਹ ਆਪਣੇ ਲੁਧਿਆਣਾ ਦੇ ਵਿੱਚ ਹੀ ਹੋਇਆ ਸੀ, ਪੰਜਾਬ ਦੇ ਵਿੱਚ।
ਕਿੰਨੀ ਖੁਸ਼ੀ ਹੈ ਸਰ ਸਕੂਲ ਨੂੰ?
ਸਰ, ਬਹੁਤ ਖੁਸ਼ੀ ਹੈ ਜੀ। ਇਸ ਏਟਥ ਕਲਾਸ ਦਾ ਰਿਜ਼ਲਟ ਆਇਆ ਸੀ, ਉਸ ਦੇ ਵਿੱਚ ਸਾਡੇ ਦੋ ਬੱਚੇ ਮੈਰਿਟ ਦੇ ਵਿੱਚ ਸਨ। ਪਲੱਸ ਟੂ ਦਾ ਕੱਲ੍ਹ ਰਿਜ਼ਲਟ ਆਇਆ ਸੀ ਜੀ, ਉਸ ਦੇ ਵਿੱਚ ਵੀ ਸਾਡੇ ਦੋ ਬੱਚੇ ਮੈਰਿਟ ਦੇ ਵਿੱਚ ਹਨ। ਔਰ ਇਸ ਬੱਚੇ ਨੇ ਜਿਹੜਾ ਹੈਗਾ ਸਾਡਾ ਜਿਹੜਾ ਨਾਮ ਹੈ ਉਹ ਬ- ਸਕੂਲ ਦੀ ਸਟਾਫ ਦੀ ਮਿਹਨਤ ਦੇ ਸਦਕਾ, ਬੱਚੇ ਦੀ ਆਪ ਦੀ ਮਿਹਨਤ ਦੇ ਸਦਕਾ ਜਿਹੜਾ ਹੈਗਾ ਪੂਰੀ ਦੁਨੀਆ ਦੇ ਵਿੱਚ ਚਮਕਾਇਆ ਹੈ। ਇਸ ਵਾਸਤੇ ਸਾਡਾ ਜਿਹੜਾ ਸਮੂਹ ਸਟਾਫ ਬਹੁਤ ਹੀ ਜਿਹੜਾ ਹੈਗਾ ਖੁਸ਼ੀ ਮਹਿਸੂਸ ਕਰ ਰਿਹਾ।
ਅੰਕਲ ਜੀ, ਕੀ ਨਾਮ ਹੈ ਜੀ?
ਸੁਰਜੀਤ ਸਿੰਘ ਜੀ।
ਅਹ ਕੀ ਕਹਿਣਾ ਚਾਹੋਗੇ, ਤੁਹਾਡੀ ਅਹ, ਬੇਟੀ ਹੈ, ਪੋਤੀ ਤੁਹਾਡੀ, ਅਹ, ਪੂਰੇ ਪੰਜਾਬ ਦੇ ਵਿੱਚੋਂ ਦੂਸਰੇ ਨੰਬਰ ਤੇ ਇਹਨੇ ਤੁਹਾਡਾ ਨਾਮ ਰੋਸ਼ਨ ਕੀਤਾ।
ਹਾਂਜੀ। ਬਹੁਤ ਵਧੀਆ ਖੁਸ਼ੀ ਦੀ ਗੱਲ ਹੈ ਜੀ। ਮਿਹਨਤ ਕੀਤੀ ਹੈ ਤੇ ਨੰਬਰ ਆਏ ਹੈ ਜੀ। ਜਦੋਂ ਦਸ ਦਸ ਬਾਰਾਂ ਬਾਰਾਂ ਘੰਟੇ ਪੜ੍ਹੀ ਜਾਂਦੀ ਰਹੀ ਹੈ, ਮਿਹਨਤ ਕੀਤੀ ਹੈ ਸਾਲ ਭਰ ਤਾਂ ਹੀ ਆਈ ਹੈ। ਪਹਿਲਾਂ ਵੀ ਨੈਸ਼ਨਲ ਖੇਡ ਕੇ ਆਈ ਹੈ ਜੀ। ਹੁਣ ਵੀ ਇਹ ਕਹਿੰਦੀ ਮੈਂ ਤੇ ਮੈਡੀਕਲ ਰੱਖ ਕੇ ਡਾਕਟਰ ਬਣ ਕੇ ਸੇਵਾ ਕਰਨੀ ਚਾਹੁੰਦੀ ਹਾਂ। ਇੱਥੇ ਤੱਕ ਇਹਦਾ ਹੈਗਾ ਬਾਈ, ਇਹਨੂੰ ਆਪ ਨੂੰ ਵੀ ਉਤਸ਼ਾਹ ਬਹੁਤ ਹੈ ਖੇਡਾਂ ਬਾਰੇ ਤੇ ਪੜ੍ਹਾਈ ਬਾਰੇ। ਬਾਰਾਂ ਬਾਰਾਂ ਘੰਟੇ ਪੜ੍ਹੀ ਜਾਂਦੀ ਰਹਿੰਦੀ ਹੈ। ਕੋਈ ਨਾ ਟੀਵੀ ਦੇਖਣਾ, ਨਾ ਕੁਛ, ਕੋਈ ਨਹੀਂ ਦੇਖਣਾ। ਹਾਂਜੀ।
ਫੈਮਿਲੀ ਦੀ ਸਪੋਰਟ ਕਿੰਨੀ ਕੁ ਹੈ ਜੀ?
ਫੈਮਿਲੀ ਤੋਂ ਸਾਰੇ ਆਖੀ ਜਾਂਦੇ ਵੀ ਬੱਚੇ ਪੜ੍ਹਨ ਪੜ੍ਹਨ ਪੜ੍ਹਾਈ ਜਾਂਦੇ ਵੀ ਵੱਧ ਤੋਂ ਵੱਧ ਪੜ੍ਹੋ ਵੀ, ਵੱਧ ਤੋਂ ਵੱਧ ਪੜ੍ਹੋ ਵੀ, ਘਰੋਂ ਤਾਂ ਹੀ ਆਖੀ ਜਾਂਦੇ।
ਦਾਦੀ ਦਾ- ਦਾਦਾ ਪੋਤੀ ਦਾ ਪਿਆਰ ਬਹੁਤ ਹੁੰਦਾ, ਤੁਹਾਡਾ ਕਿੰਨਾ ਕੁ ਸਪੋਰਟ ਰਿਹਾ ਬੇਟੀ ਨੂੰ ਤਾਂ ਪੜ੍ਹਾਈ ਇੰਨੀ ਤੇ ਅਹ, ਆਪਦੇ ਗੋਲ ਨੂੰ ਅਚੀਵ ਕਰੋ?
ਮੈਂ ਤਾਂ ਚੌਵੀ ਘੰਟੇ ਸਮਝਾਈ ਜਾਂਦਾ ਇਹਨਾਂ ਨੂੰ ਜੀ, ਵੱਧ ਤੋਂ ਵੱਧ ਪੜ੍ਹਾਈ ਕਰੋ, ਪੜ੍ਹਾਈ ਕਰੋ, ਕੋਈ ਘੰਟਾ ਦੋ ਘੰਟੇ ਖੇਡੋ, ਬਾਕੀ ਨਹੀਂ ਤੇ ਪੜ੍ਹਾਈ ਕਰੋ, ਵੱਧ ਤੋਂ ਵੱਧ ਨੰਬਰ ਨਾਂ ਰੋਸ਼ਨ ਕਰੋ, ਵੱਧ ਤੋਂ ਵੱਧ ਨੰਬਰ ਲੈ ਕੇ ਜਿੰਨਾ ਵੀ ਹੋ ਸਕਦਾ ਸਕੂਲ ਚੋਂ ਵੀ ਵੱਧ ਤੋਂ ਵੱਧ ਨੰਬਰ ਲਓ ਪੜ੍ਹ ਕੇ।
ਨੌਜਵਾਨ ਮੁੰਡੇ ਕੁੜੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜੋ ਹਮ ਉਮਰ ਨੇ ਜਾਂ ਇਹਦੇ ਸਾਥੀ ਨੇ?
ਇਸ ਤਰ੍ਹਾਂ ਹੀ।
ਨੌਜਵਾਨ ਮੁੰਡੇ ਕੁੜੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਸ ਤਰ੍ਹਾਂ ਕਿ ਤੁਹਾਡੀ ਬੇਟੀ ਨੇ ਤੁਹਾਡਾ ਨਾਮ ਰੋਸ਼ਨ
ਬਹੁਤ ਬਹੁਤ ਵਧਾਈਆਂ ਸਭ ਨੂੰ, ਜਿਹੜਾ ਜੀ ਠੀਕ ਲਿਆ ਇਹਨੇ ਨੰਬਰ ਉਹਨਾਂ ਸਾਰਾ ਕੁਝ।
ਕੀਤਾ ਜੀ?
ਮੇਰਾ ਨਾਮ ਸਿਮਰਨ ਕੌਰ ਹੈ ਜੀ।
ਅਹ ਕੀ ਕਹਿਣਾ ਚਾਹੋਗੇ, ਰਤਿੰਦਰ ਨੇ ਪੰਜਾਬ ਭਰ 'ਚ ਦੂਸਰਾ ਸਥਾਨ ਹਾਸਲ ਕੀਤਾ ਟੈਂਥ ਦੀ ਐਗਜ਼ਾਮ ਦੇ ਵਿੱਚੋਂ, ਕਿਵੇਂ ਦੇਖਦੇ ਹੋ?
ਅਹ ਮੈਂ ਇੱਦਾਂ ਦੇਖਦੀ ਹਾਂ ਜੀ, ਕੁੜੀ ਸਾਡੀ ਨੇ ਬਹੁਤ ਮਿਹਨਤ ਕੀਤੀ ਹੈ ਔਰ ਸਾਡੇ ਲਈ ਬਹੁਤ ਪ੍ਰਾਊਡ ਮੂਮੈਂਟ ਹੈਗਾ। ਔਰ ਇੱਦਾਂ ਹੈਗੀ, ਅਹ ਮੈਂ ਕੁੜੀਆਂ ਮੁੰਡਿਆਂ ਨੂੰ ਇਹੀ ਸੁਨੇਹਾ ਦੇਣਾ ਚਾਹੂੰਗੀ ਕਿ ਕੁੜੀਆਂ ਨੂੰ ਵੀ ਪੜ੍ਹ ਲਿਖ ਕੇ ਅੱਗੇ ਵਧਣਾ ਚਾਹੀਦਾ, ਜਿੱਦਾਂ ਕਿ ਸਾਡੀ ਧੀ ਨੇ ਸਾਡਾ ਨਾਂ ਰੋਸ਼ਨ ਕੀਤਾ। ਠੀਕ ਹੈ ਜੀ।
ਪੜ੍ਹਾਈ ਦੇ ਵਿੱਚ ਕਿਸ ਤਰ੍ਹਾਂ ਰਹੀ ਆ? ਅਹ ਜਿਵੇਂ ਫੈਮਿਲੀ ਸਪੋਰਟ ਤਾਂ ਬਹੁਤ ਦੱਸ ਰਹੇ ਨੇ, ਟੀਚਰਸ ਦੀ ਵੀ ਸਪੋਰਟ ਦੱਸ ਰਹੇ ਨੇ, ਘਰ ਦੇ ਵਿੱਚ ਕਿਸ ਤਰ੍ਹਾਂ ਸੀ ਪੜ੍ਹਾਈ ਪੜ੍ਹਨ ਦੇ ਵਿੱਚ?
ਘਰ ਦੇ ਵਿੱਚ ਵੀ ਬਹੁਤ ਬੈਟਰ ਹੈ ਜੀ, ਫੁੱਲ ਟਾਈਮ ਦਿੰਦੀ ਹੈ ਸਟੱਡੀ ਨੂੰ। ਹਾਂਜੀ।
ਅਹ ਇਹਨੇ ਏਮ ਦੱਸਿਆ ਮੈਂ ਡਾਕਟਰ ਬਣਨਾ, ਕਿੰਨੀ ਕੁ ਸਪੋਰਟ ਰਹੇਗੀ ਤੁਹਾਡੇ?
ਸਰ, ਸਾਡੇ ਵੱਲੋਂ ਫੁੱਲ ਸਪੋਰਟ ਰਹੂਗੀ। ਹਾਂਜੀ, ਜਿੰਨਾ ਇਹ ਪੜ੍ਹਨ ਲਿਖਣਗੇ ਇਹਨਾਂ ਲਈ ਬੈਟਰ ਰਹੂਗਾ। ਅੱਗੇ ਇਹਨਾਂ ਨੇ ਆਪਣੇ ਪੇਰੈਂਟਸ ਦਾ ਨਾਂ ਰੋਸ਼ਨ ਕਰਨਾ ਹੈ, ਕਿਉਂਕਿ ਇਹਨਾਂ ਦੇ ਪੇਰੈਂਟਸ ਵੀ ਦਿਨ ਰਾਤ ਮਿਹਨਤ ਕਰਦੇ ਨੇ, ਸੋ ਇਹਨਾਂ ਲਈ ਵੀ ਬੈਟਰ ਰਹੂਗਾ। ਅਗਰ ਡਾਕਟਰ ਬਣਨਗੇ, ਸਾਰਿਆਂ ਦੀ ਸੇਵਾ ਕਰਨਗੇ ਤਾਂ ਸਭ ਤੋਂ ਬੈਸਟ ਹੈ ਜੀ।
ਦੂਸਰੇ ਮੁੰਡੇ ਕੁੜੀਆਂ ਨੂੰ ਕੀ ਸੁਨੇਹਾ ਦੇਣਾ ਜੋ ਅਜੇ ਟੀਨੇਜਰ ਨੇ, ਜੋ ਛੋਟੀ ਉਮਰ ਦੇ ਅਠਾਰਾਂ ਸਾਲ ਤੋਂ ਘੱਟ ਨੇ, ਜੋ ਸਟੱਡੀ ਦੇ ਲਾਈਨ ਦੇ ਵਿੱਚ ਹੀ ਹੈ?
ਬਸ ਸਰ, ਮੈਂ ਇਹੀ ਸੁਨੇਹਾ ਦੇਣਾ ਚਾਹੀਦਾ ਹੈ ਕਿ ਦੇਖੋ, ਪੇਰੈਂਟਸ ਦਾ ਨਾਂ ਰੋਸ਼ਨ ਕਰਨ, ਜਿੰਨਾ ਤੋਂ ਜਿੰਨਾ ਹੋਣ ਕਿ ਪੜ੍ਹਨਾ ਲਿਖਣਾ ਚਾਹੀਦਾ।